ਹਾਂਜੀ ਪੰਜਾਬੀਓ, ਹੋਰ ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਹਨਾ। ਯਾਰ ਅੱਜ ਜਿਹੜੀ ਵੀਡੀਓ ਦਾ ਮੁੱਦਾ, ਉਹ ਯਾਰ ਮੁੱਦਾ ਇਹ ਆ ਵੀ ਜਿਹੜੇ ਆਹ ਪੰਜ ਸੱਤ ਕੁ ਨਾ ਫੇਸਬੁੱਕੀ ਵਿਦਵਾਨ ਬਣੇ ਵੇ ਨੇ ਆਪਦੇ ਆਪ ਨੂੰ, ਇਹ ਸੋਚਦੇ ਨੇ ਵੀ ਅਸੀਂ ਆਪਦੇ ਮੋਢਿਆਂ 'ਤੇ ਪੰਜਾਬ ਚੱਕੀ ਫਿਰਦੇ ਹਾਂ, ਹਨਾ। ਤੇ ਇੱਕ ਜਿਹਦੀ ਗੱਲ ਕਰਨ ਲੱਗਿਆ, ਜਿਹਦੇ ਪਿੱਛੇ ਅੱਜ ਵੀਡੀਓ ਪਾਉਣ ਲੱਗਿਆ, ਉਹ ਬਣਿਆ ਪਿਆ ਖਾਸਾ ਆਪਦੇ ਆਪ ਨੂੰ ਵਿਦਵਾਨ ਕਹਾਉਂਦਾ ਹੈ, ਸਿਰੇ ਦੀ ਖੱਚ ਆ, ਜਿਹਨੂੰ ਰਫ਼ਤਾਰ ਰਾਏ ਕਹਿੰਦੇ ਨੇ, ਹਨਾ। ਉਹਦਾ ਕੱਲ੍ਹ ਚਲਾਨ ਚਲੂਣ ਜਿਹਾ ਹੋਇਆ ਕੋਈ ਕਿਤੇ ਮੈਨੂੰ ਲੱਗਦਾ, ਤੇ ਉੱਥੇ ਜਦੋਂ ਉਹਦਾ ਚਲਾਨ ਹੋਇਆ, ਉਹਨੂੰ ਐਂ ਲੱਗਿਆ ਵੀ ਜਿਵੇਂ ਨਾ ਵੀ ਮੈਂ ਖਬਰ ਨਹੀਂ ਕਿੱਡੀ ਕੁ ਵੱਡੀ ਸੈਲੀਬ੍ਰਿਟੀ ਆ ਵੀ ਮੇਰਾ ਚਲਾਨ ਕਰਤਾ, ਹਨਾ। ਕਿਵੇਂ ਉੱਥੇ ਖੜ੍ਹ ਕੇ ਹੀ ਪੁਲਿਸ ਵਾਲਿਆਂ 'ਤੇ ਦਬਾਅ ਬਣਾਉਣ ਦਾ ਮਾਰਾ ਕਿਵੇਂ ਉੱਥੇ ਵੀਡੀਓ ਬਣਾਉਣ ਲੱਗਿਆ ਸੀਗਾ, ਹਨਾ, ਬਈ ਮੇਰਾ ਚਲਾਨ ਕੱਟਤਾ, ਬਾਕੀ ਇਹਨਾਂ ਦੇ ਆਹ ਵੱਡੀਆਂ ਗੱਡੀਆਂ ਜਾਂਦੀਆਂ ਨੇ ਜੀ, ਇਹਨਾਂ ਰੋਕਣ ਦਾ ਦਮ ਨਹੀਂ ਹੈਗਾ, ਐਂ ਨਹੀਂ ਵੋ ਨਹੀਂ ਹੈਗਾ। ਵੀ ਤੂੰ ਆਪ ਯਾਰ ਕਿੱਡੀ ਗੱਲ ਆ, ਜੇ ਤੇਰਾ ਚਲਾਨ ਹੋ ਗਿਆ ਕੋਈ ਗੱਲ ਨਹੀਂ, ਭੁਗਤ ਲਈ ਜਾ ਕੇ। ਤੂੰ ਵੀਡੀਓ ਬਣਾ ਕੇ ਤਾਂ ਤੂੰ ਇਹੀ ਸ਼ੋਅ ਕਰਦਾ ਸੀਗਾ ਨਾ ਬਈ ਮੈਂ ਪੁਲਿਸ ਵਾਲਿਆਂ 'ਤੇ ਦਬਾਅ ਬਣਾਵਾਂ ਵੀ ਇਹ ਕਹਿਣਗੇ ਯਾਰ ਇਹ ਤਾਂ ਬਹੁਤ ਹੈ ਨਾ, ਇਹਦੇ ਫੋਲੋਅਰ ਬਹੁਤ ਨੇ, ਫੇਸਬੁੱਕ 'ਤੇ ਪਾ ਕੇ ਕਿਤੇ ਸਾਡੀ ਬਦਨਾਮੀ ਨਾ ਕਰ ਦੇਵੇ। ਤੇਰਾ ਵੀਡੀਓ ਉੱਥੇ ਖੜ੍ਹ ਕੇ ਬਣਾਉਣ ਦਾ ਮੌਕੇ 'ਤੇ ਮਤਲਬ ਤਾਂ ਇਹੀ ਸੀ। ਕਿੱਡੀ ਗੱਲ ਆ ਯਾਰ, ਜੇ ਤੇਰਾ ਚਲਾਨ ਹੋ ਗਿਆ ਸੀ, ਕਿੱਡਾ ਕੁ ਮੈਟਰ ਸੀ, ਭੁਗਤ ਲੈਂਦਾ, ਜਾਲੀਆਂ ਦੇ ਚਲਾਨ ਸੀ। ਤੂੰ ਉੱਥੇ ਖੜ੍ਹ ਕੇ ਵੀਡੀਓ ਬਣਾਉਣ ਲੱਗ ਗਿਆ। ਤੁਸੀਂ ਯਾਰ ਕਹੋਂਦੇ ਆਪਦੇ ਆਪ ਨੂੰ ਪੰਜਾਬ ਹਿਤੈਸ਼ੀ ਹੋ। ਜੇ ਤੂੰ ਪੰਜਾਬ ਹਿਤੈਸ਼ੀ ਹੁੰਦਾ, ਤੂੰ ਇਹ ਨਾਰਮਲ ਜਿਹੀ ਗੱਲ ਨੂੰ ਐਡੀ ਵਧਾ ਚੜ੍ਹਾ ਕੇ ਨਾ ਗੱਲ ਕਰਦਾ ਕਾਕਾ, ਸਮਝ ਗਿਆ? ਤੇਰਾ ਚਲਾਨ ਹੋਇਆ ਸੀ, ਚੁੱਪਚਾਪ ਜਾਂਦਾ, ਭੁਗਤ ਲੈਂਦਾ, ਕਿੱਡੀ ਗੱਲ ਤੀ। ਅਸਲ 'ਚ ਤੁਹਾਡੇ ਦਿਮਾਗ ਦੇ ਅੰਦਰ ਕੀਲਾ ਇਹ ਅੜਿਆ ਪਿਆ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਵੀ ਸਾਡੇ ਪੰਜਾਬ ਨੂੰ ਮੋਢਿਆਂ 'ਤੇ ਚੱਕੀ ਫਿਰਦੇ ਹਾਂ, ਵੀ ਪੰਜਾਬ ਸਾਰੇ ਜਿਹੜੇ ਮੇਰੇ ਫੇਸਬੁੱਕ 'ਤੇ ਫੋਲੋਅਰ ਨੇ ਕੰਮ ਨਹੀਂ ਸਾਰੀ ਇਹ ਵੀ ਕੰਮ ਨਹੀਂ ਕੀ ਕਰ ਦੇਣਗੇ, ਹੈ ਨਾ। ਤੂੰ ਉੱਥੇ ਦਬਾਅ ਬਣਾਉਂਦਾ ਸੀ ਪ੍ਰਸ਼ਾਸਨ 'ਤੇ ਲਾ ਲਾ ਜਾਂ ਪੁਲਿਸ 'ਤੇ ਲਾ ਲਾ, ਵੀ ਉਹਨਾਂ ਨੂੰ ਸ਼ੋਅ ਕਰਦਾ ਸੀ ਨਾ ਵੀ ਮੇਰਾ ਚਲਾਨ ਕਰਤਾ, ਹੁਣ ਦੇਖਿਓ ਤੁਸੀਂ ਮੈਂ ਬਣਾਉਣਾ ਵੀਡੀਓ, ਹੈ ਨਾ। ਤੇਰੇ ਦਿਮਾਗ 'ਚ ਇਹੀ ਗੱਲਾਂ ਸੀ ਨਾ, ਪਰ ਇਹ ਵਹਿਮ ਕੱਢ ਦੇ। ਪਰ ਤੈਂ ਕੱਲ੍ਹ ਉਹ ਉੱਥੇ ਵੀਡੀਓ ਬਣਾ ਕੇ ਤੈਂ ਸ਼ੋਅ ਕਰਤਾ ਵੀ ਤੂੰ ਕਿੱਡੀ ਕੁ ਵੱਡੀ ਆਪਣੇ ਜਿਵੇਂ ਕਹਿੰਦੇ ਨੇ ਵੀ ਔਕਾਤ ਲਾ ਲਾ ਜਾਂ ਤੇਰੀ ਜ਼ਮੀਰ ਦਾ, ਕਿੱਡੀ ਕੁ ਵੱਡੀ ਜ਼ਮੀਰ ਦਾ ਤੂੰ ਮਾਲਕ ਆ, ਸਮਝ ਗਿਆ? ਜੇ ਚਾਰ ਬੰਦੇ ਤੁਹਾਨੂੰ ਫੋਲੋ ਕਰਦੇ ਨੇ ਪੰਜਾਬ 'ਚ, ਤਾਂ ਉਹਦਾ ਮਤਲਬ ਇਹ ਨਹੀਂ ਵੀ ਉਹਦਾ ਪਰਸਨਲ ਫਾਇਦਾ ਉਠਾਉਣਾ। ਉਹਦਾ ਮਤਲਬ ਇਹ ਆ ਮੇਰੇ ਵੀਰਿਆ ਵੀ ਜੇ ਚਾਰ ਬੰਦੇ ਤੁਹਾਡੇ ਮਗਰ ਲੱਗੇ ਹੋਏ ਨੇ, ਵੀ ਉਹਨਾਂ ਨੂੰ ਪ੍ਰੋਪਰ ਕੋਈ ਨਸੀਹਤ ਦੇਣ ਦਾ, ਕੋਈ ਨੌਲੇਜੇਬਲ ਵੀਡੀਓ ਪਾਉਣ ਦਾ ਜਾਂ ਪੰਜਾਬ ਦੇ ਹੱਕ 'ਚ ਬੋਲਣ ਦਾ, ਉਹਦੇ ਲਈ ਆ। ਤੂੰ ਵਰਤਦਾ ਆਪਦੇ ਪਰਸਨਲ ਮੈਟਰ ਲਈ ਇਹ ਚੀਜ਼ਾਂ, ਤੇ ਫਿਰ ਸਮਝਦਾ ਤੂੰ ਆਪਦੇ ਆਪ ਨੂੰ ਸੈਲੀਬ੍ਰਿਟੀ ਹੈ। ਜੇ ਤੇਰਾ ਚਲਾਨ ਕਰ ਵੀ ਦਿੱਤਾ ਸੀ ਤਾਂ ਕਿੱਡਾ ਕੁ ਵੱਡਾ ਬੰਬ ਗਿਰ ਗਿਆ ਸੀ, ਹੈਂ? ਤੂੰ ਉੱਥੇ ਪਾਉਣਾ ਵੀਡੀਓ, ਸ਼ੋਅ ਕਰਦਾ, ਬਣਾਉਣਾ ਦਬਾਅ ਵੀ ਮੈਂ ਬਣਾਉਣਾ ਤੁਹਾਡੀ ਵੀਡੀਓ, ਕਰਦਾ ਆ ਬੋਆ ਇਹਨਾਂ ਜੀ, ਇਹਨਾਂ ਦਮ ਨਹੀਂ ਜੀ, ਲੱਤਾਂ ਭਾਰ ਨਹੀਂ ਝੱਲਦੀਆਂ, ਬੜੀਆਂ ਗੱਡੀਆਂ ਰੋਕਦੇ ਨਹੀਂ ਹੈਗੇ, ਐ ਨਹੀਂ ਕਰਦੇ, ਵੋ ਨਹੀਂ ਕਰਦੇ, ਮੇਰੀ ਗੱਡੀ ਦਾ ਚਲਾਨ ਕਰਤਾ, ਐ ਆ ਵੋ ਆ। ਉੱਥੇ ਤੂੰ ਖੜ੍ਹ ਕੇ ਵੀਡੀਓ ਬਣਾਉਣਾ ਮੌਕੇ 'ਤੇ ਦਬਾਅ ਬਣਾਉਣ ਦਾ ਮਾਰਾ।
ਤੇ ਜੇ ਤੂੰ ਵਧੀਆ ਸਹੀ ਮਾਨਸਿਕਤਾ ਦਾ ਮਾਲਕ ਹੁੰਦਾ ਨਾ, ਤੂੰ ਚੁੱਪਚਾਪ ਉੱਥੋਂ ਜਾਂਦਾ, ਆਰਾਮ ਨਾਲ ਚਲਾਨ ਭੁਗਤਦਾ ਤੇ ਪਤਾ ਵੀ ਨਹੀਂ ਲੱਗਦਾ ਕਿਸੇ ਨੂੰ। ਤੇਰਾ ਇੱਕ ਚਲਾਨ ਕੀ ਹੋ ਗਿਆ, ਤੂੰ ਤਾਂ ਸਾਰਾ ਪੰਜਾਬ ਸਿਰ ਤੇ ਚੱਕਣ ਵਾਲਾ ਕਰ ਲਿਆ। ਕੱਲ੍ਹ ਨੂੰ ਤੇਰੇ ਵਰਗੇ ਤੇ ਕੋਈ ਪਰਚਾ ਵੱਡਾ ਹੋ ਜਾਵੇ, ਤੂੰ ਤਾਂ ਉਹਦਾ ਲਹੂ ਪੀ ਲਵੇਂ ਊਈਂ। ਤੂੰ ਆਪਦੇ ਜਿਹੜੇ ਆਪਣੇ ਪੇਜ ਬਣੇ ਹੋਏ ਨੇ ਫੇਸਬੁੱਕ ਤੇ, ਮੇਰਾ ਵੀ ਆ, ਚੱਲ ਆਪਾਂ ਜੇ ਇਹਨਾਂ ਨੂੰ ਆਪਦੇ ਪਰਸਨਲ ਮੁੱਦਿਆਂ ਲਈ ਵਰਤਣ ਲੱਗ ਗਏ ਯਾਰ, ਫਿਰ ਤਾਂ ਗਲਤ ਗੱਲ ਆ ਨਾ। ਇਹ ਗੱਲਾਂ ਨਹੀਂ ਵਧੀਆ ਲੱਗਦੀਆਂ ਛੋਟੇ ਵੀਰ ਰਫ਼ਤਾਰ ਰਾਏ, ਮੈਂ ਤੈਨੂੰ ਸਿੱਧਾ ਜਿਹਾ ਕਹਿਣਾ। ਤਿੰਨ ਚਾਰ ਹੋਰ ਵੀ ਨੇ ਤੇਰੇ ਵਰਗੇ ਇਹੋ ਜਿਹੇ ਕਈ ਨੇ, ਲੋਕਾਂ ਨੂੰ ਵੀ ਪਤਾ। ਜਿਹੜੀ ਤੇਰੀ ਇੱਕ ਵੀਡੀਓ ਪਾਈ ਵੀ, ਉਹਦੇ ਥੱਲੇ ਕਮੈਂਟ ਪੜ੍ਹ ਤੇਰੇ ਹੱਕ 'ਚ ਵੀ ਕਿੰਨੇ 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 ਨਹੀਂ, ਕੀ ਲਿਖਿਆ ਪਿਆ, ਤੈਨੂੰ ਉੱਥੋਂ ਹੀ ਪਤਾ ਲੱਗ ਜੂ ਸਾਰਾ ਵੀ ਕਿੰਨੇ ਕੁ ਵੀ ਤੂੰ ਤੇਰੇ ਬਾਰੇ ਕੀ ਲੋਕ ਸੋਚਦੇ ਨੇ। ਸਾਡਾ ਇੱਕ ਦੋਸਤ ਆ ਮਨਜੋਤ ਲਿਬੜਾ, ਤਾਂ ਉਹਨੇ ਵੀ ਤੇਰੇ ਖਿਲਾਫ ਇੱਕ ਵੀਡੀਓ ਪਾਈ ਸੀ। ਫਿਰ ਤੂੰ ਉਹਨੂੰ ਬਾਹਰਲੇ ਨੰਬਰਾਂ ਤੋਂ ਕਾਲਾਂ ਕਰਾਉਣਾ, ਧਮਕੀਆਂ ਦਵਾਉਣਾ, ਵੀਡੀਓ ਡਿਲੀਟ ਕਰ। ਐ ਨਹੀਂ ਕੋਈ ਕਿਤੇ ਕਿਤੇ ਸੋਚਦਾ ਹੋਣਾ, ਸਭ ਆਪਦੇ ਆਪਦੇ ਘਰੇ ਰਾਜੇ ਨੇ ਮੇਰੇ ਵੀਰਿਆ। ਮਾੜਾ ਮੋਟਾ ਜੇ ਚਾਰ ਲੋਕ ਤੈਨੂੰ ਫੋਲੋ ਕਰਦੇ ਨੇ ਤਾਂ ਉਹਦਾ ਸਹੀ ਫਾਇਦਾ ਚੁੱਕ, ਪੰਜਾਬ ਲਈ ਕੰਮ ਕਰ, ਸਮਝਿਆ ਮੇਰੇ ਵੀਰ? ਇਹ ਜਿਹੜੇ ਤੇਰੇ ਪੇਜ ਚੱਲਦਾ, ਲੋਕਾਂ ਦੇ ਸਿਰ ਤੇ ਚੱਲਦਾ, ਇਹਨੂੰ ਆਪਦੇ ਪਰਸਨਲ ਮੁੱਦੇ 'ਚ ਵਰਤਣ ਦੀ ਬਜਾਏ ਪੰਜਾਬ ਹਿਤੈਸ਼ੀ ਹੋ, ਪੰਜਾਬ ਲਈ ਵਰਤੀਦਾ। ਕੱਲ੍ਹ ਜਿਹੜੀ ਤੈਂ ਵੀਡੀਓ ਬਣਾਈ ਹੈ, ਚੱਲ ਤਾਂ ਤੈਨੂੰ ਜਿੰਨੀ ਕੁ ਤੇਰੀ ਮਾਨਸਿਕਤਾ ਤੀ ਤੈਂ ਕਰ ਲਿਆ, ਪਰ ਗਾਹਾਂ ਵਾਸਤੇ ਮੇਰਾ ਵੀਰ ਧਿਆਨ ਰੱਖਿਆ ਕਰ, ਆਪਦੇ ਮੁੱਦੇ ਲਈ ਨਹੀਂ ਚੀਜ਼ਾਂ। ਪਰ ਕਿੱਡੀ ਗਲਤੀ, 100-200 ਰੁਪਏ ਭਰਿਆ ਹੁੰਦਾ, ਤੂੰ ਉੱਥੇ ਕਿੰਨੇ ਕਹੇ ਜੀ ਮਾਨਸਿਕਤਾ ਸ਼ੋਅ ਕੀਤੀ ਆ। ਬਸ ਪੰਜਾਬੀਓ, ਮੇਰਾ ਤਾਂ ਅੱਜ ਵੀਡੀਓ ਬਣਾਉਣ ਦਾ ਮਤਲਬ ਇਹੀ ਸੀ। ਚਲੋ ਹੁਣ ਬਾਹਲਾ ਵੀ ਨਹੀਂ ਜਲੀਲ ਕਰਨਾ ਇਹਨੂੰ, ਕੀ ਪਤਾ ਇਹਨੂੰ ਸਮਝ ਲੱਗ ਜਾਵੇ ਤੇ ਜਿਹੜੇ ਹੋਰ ਤੇਰੇ ਵਰਗੇ ਪੰਜ ਚਾਰ ਨੇ, ਉਹਨਾਂ ਨੂੰ ਵੀ ਨਸੀਹਤ ਮਿਲ ਜੂਗੀ। ਬਸ ਪੰਜਾਬੀਓ, ਅੱਜ ਦਾ ਮੁੱਦਾ ਇਹੀ ਸੀ। ਇੰਨਾ ਕਹਿਣ ਦਾ ਬਾਅਦ ਖਿਮਾ ਦੇ ਜਾਚਕ ਆਂ, ਜੇ ਕਿਸੇ ਨੂੰ ਵੱਧ ਘੱਟ ਕਿਹਾ ਗਿਆ ਹੋਵੇ ਤੇ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।